ਨਵਾਂ ਸਾਲ ਚੜ੍ਹਦਾ ਹੈਗਾ ਤਾਂ ਇੱਕ ਹੋਪ ਹੁੰਦੀ ਹੈ, ਉਮੀਦ ਹੁੰਦੀ ਹੈ, ਅ, ਇੱਕ ਬਦਲਾਵ ਦੀ ਇੱਛਾ ਮਨ 'ਚ ਪੈਦਾ ਹੁੰਦੀ ਹੈ। ਤਾਂ ਤੁਸੀਂ ਇਹ ਚੀਜ਼ ਫੀਲ ਕਰਦੇ ਹੋ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਐਟਲੀਸਟ ਇਹ ਚੇਂਜਸ ਜ਼ਰੂਰ ਹੋਣੇ ਚਾਹੀਦੇ ਆ ਸਿਨੇਮਾ ਦੇ ਵਿੱਚ?
ਹਾਂ, ਬਿਲਕੁਲ ਜੀ, ਅਸੀਂ ਕੋਸ਼ਿਸ਼ ਅੱਗੇ ਵੀ ਕਰਦੇ ਰਹੇ ਹਾਂ, ਹੁਣ ਵੀ ਕਰਾਂਗੇ। ਜਿੱਦਾਂ ਪੈਰਲਲ ਸਿਨੇਮਾ ਦੀ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ, ਤੇ ਜੀ ਮੈਂ ਗੱਲ ਕਰਾਂ ਕਿ ਪਿਛ ਦੋ ਹਜ਼ਾਰ ਪੱਚੀ ਸਿਨੇਮਾ ਲਈ ਵੀ ਕੋਈ ਬਹੁਤ ਵਧੀਆ ਨਹੀਂ ਰਿਹਾ।
ਜੀ। ਜੀ।
ਉਹਦਾ ਰੀਜ਼ਨ ਸੀ ਕਿ ਸਾਡਾ ਨਾ ਜਿਹੜੀ ਸਾ- ਅਹ ਸਾਡੀ ਜਿਹੜਾ ਆਡੀਅੰਸ ਫੈਨ ਬੇਸ ਹੈ ਨਾ, ਜਿਹੜੀ ਸਾਡੀ ਆਡੀਅੰਸ ਹੈ ਪੰਜਾਬੀ ਸਿਨੇਮਾ ਦੀ, ਉਹ ਹਿੰਦੀ ਨਾਲ ਪੰਜਾਬੀ ਇੰਡਸਟਰੀ ਤੇ ਡਾਇਰੈਕਟ ਅਸਰ ਹੁੰਦਾ ਹੈ।
ਜੀ ਜੀ। ਜੀ ਜੀ ਜੀ।
ਉਹ ਸਿਨੇਮਾ ਬਹੁਤ ਜ਼ਿਆਦਾ bollywood ਦਾ ਵੀ ਨਹੀਂ ਚੱਲਿਆ ਤੇ ਉਸ ਕਰਕੇ ਪੰਜਾਬੀ ਫਿਲਮਾਂ ਵੀ ਬਹੁਤ ਗਿਣਤੀ ਦੀਆਂ ਜਿਹੜੀਆਂ ਹਿੱਟ ਹੋਈਆਂ ਨੇ।
ਜੀ ਜੀ ਜੀ।
ਬਟ ਹੁਣ ਸਾਡੀ ਕੋਸ਼ਿਸ਼ ਫਿਰ ਵੀ ਇਹ ਰਹੀ ਹੈ ਕਿ ਅਸੀਂ ਜਿਹੜੇ ਗੁਰੂ ਨਾਨਕ ਜਹਾਜ਼ ਵਰਗੀਆਂ ਫਿਲਮਾਂ, ਅਰਦਾਸ ਕਰਾਂ ਵਰਗਾ ਮੋਟੀਵੇਸ਼ਨਲ ਸਿਨੇਮਾ, ਔਰ ਮੇਰੀ ਆਪਣੀ ਬਣਾਈ ਫਿਲਮ ਸੀ ਫਰਲੋ, ਉਹਦੇ ਬਾਅਦ ਅਸੀਂ ਪੈਰਲਲ ਸਿਨੇਮਾ ਜਿਹੜਾ ਨਾ ਉਹ ਕਰਦੇ ਰਹੇ ਹਾਂ ਔਰ ਇਸ ਸਾਲ ਹੋਰ ਵਧੀਆ ਤਰੀਕੇ ਨਾਲ ਕਰਾਂਗੇ ਸਿਨੇਮਾ।
ਜੀ। ਜੀ। ਜੀ।
ਮੈਨੂੰ ਲੱਗਦਾ ਕਿ ਇਹ ਜਿਹੜਾ ਸਾਲ ਹੋਏਗਾ ਸਿਨੇਮੇ ਲਈ ਬਹੁਤ ਅੱਛਾ ਹੋਏਗਾ, ਕਿਉਂਕਿ bollywood 'ਚ ਵੀ ਕੁਝ ਫਿਲਮਾਂ ਨੇ ਚੰਗਾ ਕੰਮ ਕੀਤਾ, ਆਡੀਅੰਸ ਦੁਬਾਰਾ ਸਿਨੇਮੇ ਵੱਲ ਨੂੰ ਅਹ, ਤੁਰੀ ਹੈ, ਹਨਾ ਜੀ।
ਜੀ। ਜੀ।